ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚਰਨਜੀਤ ਕਿਚਨ ਵਿੱਚ। ਗਰਮੀਆਂ ਦੇ ਦਿਨਾਂ ਵਿੱਚ ਹੋਰ ਕੁਝ ਬਣੇ ਨਾ ਬਣੇ, ਘਰ ਦੇ ਵਿੱਚ ਦਹੀਂ ਜ਼ਰੂਰ ਬਣਦਾ। ਗਰਮੀਆਂ ਦੇ ਦਿਨਾਂ ਵਿੱਚ ਦਹੀਂ ਲੱਸੀ ਪੀ ਕੇ ਮਨ ਅੱਕ ਜੇ ਤਾਂ ਇਹ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਦਹੀਂ ਲੱਸੀ ਤਾਂ ਆਪਾਂ ਖਾ ਪੀ ਲੈਂਦੇ ਹਾਂ, ਮਨ ਕਰ ਰਿਹਾ ਸੀ ਕੁਝ ਹੋਰ ਵਧੀਆ ਟਰਾਈ ਕਰਨ ਦਾ। ਸੋ ਆਪਾਂ ਇੱਥੇ ਇੱਕ ਖੀਰਾ ਲੈ ਲਿਆ। ਜੇ ਤੁਹਾਡੇ ਘਰ ਦੇ ਵਿੱਚ ਬਚੇ ਹੋਏ ਚਾਵਲ ਪਏ ਆ ਤੇ ਦਹੀਂ ਪਿਆ ਤਾਂ ਤੁਸੀਂ ਇਹ ਰੈਸਪੀ ਜ਼ਰੂਰ ਟਰਾਈ ਕਰਨਾ। ਖੀਰਾ ਲੈ ਲਾਂਗੇ, ਇਹਨੂੰ ਛਿੱਲ ਕੇ ਬਰੀਕ ਬਰੀਕ ਕੱਟ ਲਾਂਗੇ। ਇਹਦੇ ਜਿਹੜੇ ਬੀਜ ਹੈ ਇਹਨਾਂ ਨੂੰ ਸਾਈਡ ਤੇ ਕੱਢ ਲਵਾਂਗੇ। ਗਰਮੀਆਂ ਦੇ ਦਿਨਾਂ ਵਿੱਚ ਇਹੋ ਜਿਹੀ ਰੈਸਪੀ ਹਲਕੀ ਫੁਲਕੀ ਜ਼ਰੂਰ ਟਰਾਈ ਕਰਨੀ ਚਾਹੀਦੀ ਆ। ਇਸ ਰੈਸਪੀ ਨੂੰ ਤੁਸੀਂ ਗਰਮੀਆਂ ਦੇ ਵਿੱਚ ਟਰਾਈ ਜ਼ਰੂਰ ਕਰਨਾ। ਇਹ ਰੈਸਪੀ ਗਰਮੀਆਂ ਦੇ ਵਿੱਚ ਸਰੀਰ ਨੂੰ ਠੰਡਾ ਰੱਖਦੀ ਹੈ। ਤੁਸੀਂ ਦੇਖ ਰਹੇ ਹੋ ਇੰਸਟਾਗ੍ਰਾਮ, YouTube ਤੇ Facebook ਦੇ ਪੇਜ ਤੋਂ Charanjit Kitchen. ਜੇ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ ਹਜੇ ਤੱਕ ਤਾਂ ਫੋਲੋ ਕਰ ਲੈਣਾ। ਅਸੀਂ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ ਬਹੁਤ ਹੀ ਆਸਾਨ ਵਿਧੀ ਨਾਲ ਬਣਨ ਵਾਲੀਆਂ ਰੈਸਪੀਆਂ। ਖੀਰੇ ਨੂੰ ਬਰੀਕ ਬਰੀਕ ਕੱਟ ਲਿਆ, ਹੁਣ ਆਪਾਂ ਇਹਨੂੰ ਸਾਈਡ ਤੇ ਕਰ ਲਾਂਗੇ। ਇੱਕ ਇੱਥੇ ਆਪਾਂ ਹਰੀ ਮਿਰਚ ਲਈ ਹੈ ਤੇ ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਮੈਂ ਇੱਥੇ ਇੱਕ ਹੀ ਮਿਰਚ ਲਈ ਹੈ, ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਵੱਧ ਜਾਂ ਘੱਟ ਲੈ ਸਕਦੇ ਹੋ ਜਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਜੇ ਤੁਸੀਂ ਹਰੀ ਮਿਰਚ ਨਹੀਂ ਖਾਣਾ ਚਾਹੁੰਦੇ। ਤੇ ਇਸ ਤੋਂ ਬਾਅਦ ਆਪਾਂ ਇੱਕ ਬਾਉਲ ਲਵਾਂਗੇ, ਉਹਦੇ ਵਿੱਚ ਆਪਾਂ ਦਹੀਂ ਪਾਵਾਂਗੇ। ਇੱਕ ਕੌਲੀ ਦਹੀਂ ਦੀ ਲਈ ਹੈ ਤੇ ਇੱਕ ਕੌਲੀ ਹੀ ਆਪਾਂ ਚਾਵਲ ਲਵਾਂਗੇ। ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਬੀਟ ਕਰ ਲਾਂਗੇ, ਸਮੂਥ ਜਿਹਾ ਕਰ ਲਵਾਂਗੇ। ਇਹਦੇ ਨਾਲ ਟੇਸਟ ਵੱਧ ਜਾਂਦਾ ਦਹੀਂ ਦਾ ਸਮੂਥ ਕਰਨ ਦੇ ਨਾਲ। ਇਹਦੇ ਵਿੱਚ ਹੁਣ ਆਪਾਂ ਨਮਕ, ਸੇਂਧਾ ਨਮਕ ਪਾਵਾਂਗੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਤੁਸੀਂ ਟੇਸਟ ਵਧਾਉਣ ਲਈ ਕਾਲਾ ਨਮਕ ਪਾ ਲਓ। ਇਹਨੂੰ ਵੀ ਆਪਾਂ ਮਿਕਸ ਕਰਾਂਗੇ। ਇਹਦੇ ਵਿੱਚ ਆਪਾਂ ਇੱਕ ਕੌਲੀ ਚਾਵਲਾਂ ਦੀ ਪਈ ਹੈ, ਜੇ ਤਾਜ਼ੇ ਹੈ ਤਾਂ ਤਾਜ਼ੇ ਪਾ ਲਓ, ਜੇ ਕੱਲ੍ਹ ਦੇ ਪਏ ਨੇ ਤਾਂ ਉਹ ਵੀ ਵਧੀਆ ਲੱਗਦੇ ਨੇ ਇਹਦੇ ਵਿੱਚ ਬਣਾ ਕੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਮਿਕਸ ਕਰਨ ਤੋਂ ਬਾਅਦ ਇਹਦਾ ਤੜਕਾ ਤਿਆਰ ਕਰਾਂਗੇ। ਪੈਨ ਰੱਖ ਲਿਆ ਗੈਸ ਤੇ, ਇਹਦੇ 'ਚ ਆਪਾਂ ਦੋ ਤਿੰਨ ਚਮਚ ਘਿਓ ਦੇ ਪਾ ਕੇ ਇਹਦੇ ਵਿੱਚ ਰਾਈ ਪਾ ਕੇ ਤੜਕ ਲਾਂਗੇ। ਸੁੱਕੀ ਲਾਲ ਮਿਰਚ ਪਾਵਾਂਗੇ ਤੇ ਕੜੀ ਪੱਤਾ ਪਾਵਾਂਗੇ ਇਹਦੇ ਵਿੱਚ, ਤੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਵੀ ਪਾ ਕੇ ਇਹਨੂੰ ਭੁੰਨ ਲਵਾਂਗੇ। ਇਸ ਨੂੰ ਆਪਾਂ ਚਾਵਲਾਂ ਤੇ ਪਾਵਾਂਗੇ ਤੇ ਇਹਦੇ ਤੇ ਆਪਾਂ ਜਿਹੜਾ ਖੀਰਾ ਸੀਗਾ ਉਹਨੂੰ ਵੀ ਪਾ ਲਵਾਂਗੇ, ਇਹਦੇ ਵਿੱਚ ਮਿਕਸ ਕਰ ਲਵਾਂਗੇ। ਤੇ ਬਹੁਤ ਜ਼ਿਆਦਾ ਟੇਸਟੀ ਬਣਿਆ ਸੀ ਤੇ ਤੁਸੀਂ ਵੀ ਟਰਾਈ ਜ਼ਰੂਰ ਕਰਕੇ ਦੱਸਣਾ ਵੀ ਤੁਸੀਂ ਇਹ ਟਰਾਈ ਕੀਤਾ। ਇਹ ਗਰਮੀਆਂ ਦੇ ਵਿੱਚ ਵਧੀਆ ਲੱਗਦਾ। ਇਹਨੂੰ ਤੁਸੀਂ ਫਰਿੱਜ 'ਚ ਘੰਟਾ ਕੁ ਰੱਖ ਕੇ ਠੰਡਾ ਕਰਕੇ ਵੀ ਖਾ ਸਕਦੇ ਹੋ। ਵੈਸੇ ਇਹ ਇਦਾਂ ਵੀ ਬਹੁਤ ਸਵਾਦ ਲੱਗਦਾ।